ਮਨ ਦੇ ਵਿੱਚ ਹੰਕਾਰ ਹੈ। ਮਨ ਮਾਰਨ ਕਾਰਨ ਬਨ ਜਾਈਐ। ਲੋਕ ਜਣ ਜੰਗਲ ਕਾਸ ਨੂੰ ਗਏ ਸੀ ਸ਼ਿਵ ਜੀ ਮਨ ਮਾਰਨ ਵਾਸਤੇ, ਮਨ ਮਾਰਨ ਕਾਰਨ ਜਾਂਦੇ ਨੇ। ਉਪਦੇਸ਼ ਤੇ ਬਿਨਾਂ ਮਨ ਨਹੀਂ ਮਰਦਾ।
ਪਰੇ ਚਰਮ ਬਰਮੰ ਕਹੂੰ ਗਾਤ ਟੂਟੇ,
ਪੜੇ ਚਰਮ ਬਰਮੰ ਕਹੂੰ ਗਾਤ ਟੁੱਟੇ, ਕਿਤੇ ਤਾਂ ਢਾਲਾਂ ਰੁਲਦੀਆਂ ਫਿਰਦੀਆਂ ਨੇ ਚਰਮ, ਕਿਤੇ ਸੰਜੋਆਂ ਬਰਮ,
ਕਹੂੰ ਗਾਤ ਟੂਟੇ।
ਕਿਤੇ ਸਰੀਰ ਦੇ ਟੁਕੜੇ ਹੋਏ ਹੋਏ ਪਏ ਨੇ, ਧੜਾਂ ਸਿਰ ਅਲੱਗ-ਅਲੱਗ ਪਏ ਨੇ, ਅੱਧ ਵਿਚਾਲਿਓਂ ਵੱਢੇ ਪਏ ਨੇ। ਗਾਤ ਕਹਿੰਦੇ ਨੇ ਸਰੀਰ ਨੂੰ, ਟੁੱਟੇ ਹੋਏ ਨੇ। ਹੂੰ
ਜਿਤੀ ਭੂਮ ਮੱਧੰ ਪਰੀ ਸ਼ਰੋਣ ਧਾਰੰ,
ਜਿੰਨੀਆਂ ਵੀ ਧਰਤੀ ਦੇ ਉੱਤੇ ਜਿੰਨਾ ਵੀ ਖੂਨ ਡਿੱਗਿਆ ਧਰਤੀ ਉੱਤੇ,
ਜਗੇ ਸੂਰ ਤੇਤੇ ਕੀਏ ਮਾਰ ਮਾਰੰ।
ਬਾ ਉਹਨੇ ਸੂਰਮੇ ਹੋਰ ਜਗ ਪਏ। ਜਿੰਨਾ ਦਾ ਜਵਾਬ ਉਹਨੂੰ ਮਿਲ ਗਿਆ ਗੱਲ ਦਾ। ਅਸਲ 'ਚ Gurmat ਦੀ ਗੱਲ ਚੱਲਦੀ ਹੈ। Gurmat ਸਾਰੇ ਸਵਾਲ ਦਾ ਇੱਕ ਜਵਾਬ ਨਹੀਂ ਹੈ ਇੱਥੇ। Gurbani 'ਚ ਇੱਕ ਸਾਰੇ ਸਵਾਲ ਦਾ ਇੱਕ ਜਵਾਬ ਨਹੀਂ। ਜਿਹੜਾ ਜਵਾਬ ਦੇਵਾਂਗੇ ਅੱਗੇ ਸਵਾਲ ਹੋਰ ਖੜੇ ਹੋਈ ਜਾਂਦੇ ਨੇ। ਇਸ ਕਰਕੇ ਬਹੁਤ ਬੜੀ ਫਿਲਾਸਫੀ ਹੈ Gurbani ਦੀ, ਤਾਂ ਹੀ ਇੰਨੀ ਲਿਖੀ ਗਈ ਹੈ। ਜਿਹੜਾ ਸਵਾਲ ਉਹਦਾ ਜਵਾਬ ਆ ਗਿਆ, ਗਾਹਾਂ ਹੋਰ ਸਵਾਲ ਖੜੇ ਹੋ ਜਾਂਦੇ ਨੇ। ਸਾਰੇ ਸਵਾਲਾਂ ਦਾ ਜਵਾਬ ਮਿਲਣਾ ਜਿਹੜਾ, ਉਹ ਸਾਰੇ ਸਵਾਲਾਂ ਦੇ ਗਾਹਾਂ ਦੇ ਗਾਹਾਂ ਸਵਾਲ ਵਿੱਚ ਖੜੇ ਹੋਈ ਜਾਂਦੇ ਨੇ। ਰਕਤ ਬੀਜ ਕੋਲ ਗਿਆਨ ਬਹੁਤ ਹੈ, ਕਹਿੰਦਾ ਵੀ ਤੁਰਦੇ ਹੀ ਨਾ ਗਿਆਨ ਦੇ ਦਿਓ, ਅਸੀਂ ਮੰਨ ਲਾਂਗੇ। ਸਮਝਿਆ ਨਹੀਂ?
ਪਰੀ ਕੁੱਟ ਕੁੱਟੇ ਰੁਲੇ ਤਛ ਮੁੱਛੰ,
ਪੜੀ ਕੁੱਟ ਕੁੱਟੇ ਰੁਲੇ ਤੱਛ ਮੁੱਛ, ਐਸੀ ਕੁੱਟ ਪਈ ਫੇਰ ਦੁਬਾਰਾ ਉਹ ਸਵਾਲ ਦੇ ਐਸੇ ਜਵਾਬ ਮਿਲੇ ਉਹਨਾਂ ਦੇ। ਰੁਲੇ ਤੱਛ ਮੁੱਛੰ, ਤੱਛੇ ਮੁੱਛੇ ਕੱਟੇ ਵੱਢੇ ਹੋਏ ਫੇਰ ਰੁਲ ਗਏ ਧਰਤੀ ਤੇ। ਉਹ ਗੱਲਾਂ ਫਿਰ ਕੱਟੀਆਂ ਗਈਆਂ। ਹੂੰ
ਕਹੂੰ ਮੁੰਡ ਤੁੰਡੰ ਕਹੂੰ ਮਾਸ ਮੁੱਛੰ,
ਕਹੂੰ ਰੁੰਡ ਤੁੰਡੰ, ਕਹੂੰ ਤਾਂ ਕਿਤੇ ਤਾਂ ਸਿਰ ਵੱਢਿਆ ਪਿਆ, ਕਿਤੇ ਸਿਰ ਤੇ ਬਿਨਾਂ ਧੜ ਪਈ ਹੈ,
ਕਹੂੰ ਮਾਸ ਮੁੱਛੰ।
ਕਿਤੇ ਮਾਸ ਵੱਢੇ ਪਏ ਨੇ ਇਕੱਲੇ ਹੀ ਮੁੱਛੇ ਹੋਏ।
ਭਇਓ ਚਾਰ ਸੈ ਕੋਸ ਲਉ ਵੀਰ ਖੇਤੰ।
ਉਹੀ ਚਾਰ ਸੌ ਕੋਸ ਫੇਰ ਆ ਗਿਆ। ਜਦ ਰਕਤ ਬੀਜ ਦਾ ਯੁੱਧ ਹੁੰਦਾ ਤਾਂ ਚਾਰ ਸੌ ਕੋਸ ਹੁੰਦਾ, ਉੱਥੇ ਵੀ ਆਇਆ ਇੱਥੇ ਵੀ ਆਇਆ, ਚੰਡੀ ਦੀ ਵਾਰ 'ਚ ਨਹੀਂ ਆਇਆ। ਦੋਹਾਂ ਚਰਿੱਤਰਾਂ ਦੇ ਵਿੱਚ ਚਾਰ ਸੌ ਕੋਸ ਦਾ ਆਇਆ, ਪਰ ਚੰਡੀ ਦੀ ਵਾਰ 'ਚ ਨਹੀਂ ਆਇਆ।
ਜਿਗਰ
ਚਾਰ ਸੌ ਕੋਸ ਦੇ ਵਿੱਚ, ਚਾਰ ਸੌ ਚਾਰ ਚਾਰ ਸੌ ਕੋਸ ਦੇ ਵਿੱਚ ਉਹ ਬੰਦਾ ਜਾਣਿਆ ਜਾਂਦਾ ਸੀ ਰਕਤ ਵੀ। ਚਾਰ ਚਾਰ ਸੌ ਕੋਸ ਦੇ ਵਿੱਚ ਉਹਦੇ ਬਰਾਬਰ ਦਾ ਕੋਈ ਗਿਆਨਵਾਨ ਨਹੀਂ ਸੀ। ਚਾਰ ਚਾਰ ਸੌ ਕੋਸ ਦੇ ਵੀ ਸਾਰੇ ਜਿੱਤੇ ਹੋਏ ਤੇ ਉਹਨੇ, ਐਂ ਕਹਿ ਲੋ। ਤੇ ਚਾਰ ਸੌ ਕੋਸ ਦੇ ਜੋ ਹੁਣ ਜਿਹੜਾ ਵਰਲਡ ਚੈਂਪੀਅਨ ਅੱਜ ਇੱਕ ਬੰਦਾ ਉਹਨੇ ਢਾਹ ਲਿਆ, ਵਰਲਡ ਚੈਂਪੀਅਨ ਜਿਹੜਾ ਹੈਗਾ, ਜਿਹਨੇ ਢਾਹਿਆ ਉਹ ਵਰਲਡ ਚੈਂਪੀਅਨ ਬਣ ਗਿਆ। ਸਾਰੀ ਸਾਰੀ ਵਰਲਡ ਤਾਂ ਨਹੀਂ ਨਾ ਢਾਹੀ, ਉਹ ਨਹੀਂ ਜਿੱਤੀ। ਵਰਲਡ ਚੈਂਪੀਅਨ ਨੂੰ ਜਿੱਤ ਕੇ ਵਰਲਡ ਚੈਂਪੀਅਨ ਬਣ ਜਾਈਦਾ। ਉਹ ਚਾਰ ਸੌ ਕੋਸ ਦਾ ਵਿੱਚ ਉਹ ਸਾਰਿਆਂ ਨੂੰ ਜਿੱਤੀ ਫਿਰਦਾ ਸੀਗਾ। ਇਹ ਚਾਰ ਸੌ ਕੋਸ ਨਾਲ ਯੁੱਧ ਹੋ ਰਿਹਾ ਐ, ਇਹਦਾ ਮਤਲਬ ਹੋਰ ਯੁੱਧ ਦਾ ਰਣਭੂਮੀ ਨਹੀਂ ਸੀ ਚਾਰ ਸੌ ਕੋਸ ਦੇ ਵਿੱਚ।
ਬਿਦਾਰੇ ਪਰੇ ਬੀਰ ਬ੍ਰਿਧੰ ਵਿਚੇਤੰ।
ਹਾਂ, ਖਿੰਡੇ ਪਏ ਨੇ, ਵਿਦਾਰੇ ਪਏ ਨੇ ਵੀਰ
ਬੀਰ ਬ੍ਰਿਧੰ ਵਿਚੇਤੰ
ਬ੍ਰਿਧ ਬੜੇ ਬੜੇ,
ਵਿਚੇਤੰ।
ਉਹ ਵਿੱਚੇ ਤਾਂ ਅਚੇਤ ਹੋਏ, ਕੁਝ ਮਰੇ ਪਏ ਨੇ, ਕੁਝ ਬੇਹੋਸ਼ ਹੋਏ ਪਏ ਨੇ। ਵਿਚੇਤ ਹੁੰਦਾ ਬੇਹੋਸ਼ ਹੋਇਆ ਹੋਇਆ, ਬੇਹੋਸ਼ ਹੋਇਆ ਹੋਇਆ ਵਿਚੇਤ ਹੁੰਦਾ। ਚੇਤ ਹੁੰਦਾ ਹੋਸ਼ ਦੇ ਵਿੱਚ, ਵਿਚੇਤ ਹੁੰਦਾ ਬੇਹੋਸ਼ੀ ਦੀ ਹਾਲਤ ਵਿੱਚ। ਉਹ ਜਿਉਂਦੇ ਨੇ, ਬੇਹੋਸ਼ ਹੋਏ ਪਏ ਨੇ।
ਰਸਾਵਲ ਛੰਦ। ਚਹੁੰ ਓਰ ਢੂਕੇ ਮੁਖੰ ਮਾਰ ਕੂਕੇ।
ਚਾਰਾਂ ਔੜਾਂ ਤੇ ਫਿਰ ਨੇੜੇ ਆ ਗਏ, ਚਾਰਾਂ ਔੜਾਂ ਔਰ ਚਾਰੇ ਪਾਸੇ ਤੋਂ ਰਾਖਸ਼ੀ ਫਿਰ ਇਕੱਠੇ ਹੋ ਕੇ ਆ ਗਏ ਨਵੇਂ ਸਵਾਲ ਲੈ ਕੇ।
ਮੁਖੰ ਮਾਰ ਕੂਕੇ।
ਮੁੱਖੋਂ ਤਾਂ ਮਾਰ ਮਾਰ ਕਰਦੇ ਨੇ, ਮਾਰੋ ਮਾਰ ਕਰਦੇ ਆਉਂਦੇ ਨੇ ਵੀ ਇਹ ਸਵਾਲ ਹੁਣ ਨਵੇਂ ਆ ਗਏ, ਇਹਨਾਂ ਦੇ ਜਵਾਬ ਲੈਣੇ ਆ। ਜਵਾਬ ਦੇ ਦਿੰਦੇ ਨੂੰ ਕਹਿੰਦੇ ਜਾਓ ਇਹ ਜਵਾਬ ਲੈ ਜਾਓ, ਹੋਰ ਲੈ ਕੇ ਆਓ, ਹੁਣ ਹੋਰ ਤੁਹਾਨੂੰ ਕੀ ਰਹਿ ਗਈ, ਕੀ ਸ਼ੰਕਾ ਰਹਿ ਗਈ, ਹੁਣ ਲੈ ਕੇ ਆਓ। ਉਹ ਮੁੜ ਜਾਂਦੇ ਨੇ, ਹੋਰ ਸ਼ੰਕਾ ਲੈ ਕੇ ਆ ਜਾਂਦੇ ਨੇ। ਸ਼ੰਕਾ ਤਾਂ ਸਾਰੀਆਂ ਨਿਵਰਤ ਹੋਣਗੀਆਂ ਤਾਂ ਗੱਲ ਬਣਨੀ ਹੈ ਨਾ।
ਝੰਡਾ ਗੱਡ ਗਾਡੇ ਮਚੇ ਰੋਸ ਵਾਢੇ।
ਝੰਡਾ ਕੱਢ ਕੇ, ਝੰਡਾ ਕੱਢਿਆ ਹੋਇਆ ਵੀ ਜਿਵੇਂ ਝੰਡਾ ਕੱਢ ਕੇ ਕੋਈ ਜੰਗ ਹੁੰਦੀ ਹੁੰਦੀ ਹੈ, ਝੰਡੇ ਮੋਂ ਗੱਡੇ ਖੜੇ ਨੇ ਵੀ ਉਦੋਂ ਅਸੀਂ ਸਟਾਂਗੇ ਆਪਣਾ ਝੰਡਾ ਜਾਂ ਸਾਡੇ ਸਾਰੇ ਜਵਾਬ ਆ ਜਾਣਗੇ।
ਮਚੇ ਰੋਸ ਵਾਢੇ।
ਹਾਂ, ਰੋਸ ਜਿਹੜਾ ਹੈ ਵਧੀ ਜਾਂਦਾ ਉਹਨਾਂ ਦੇ ਅੰਦਰ।
ਭਰੇ ਵੀਰ ਹਰਖੰ ਕਰੀ ਬਾਣ ਬਰਖੰ।
ਪਰੇ ਵੀਰ ਹਰਖੰ ਖੁਸ਼ੀ ਹੈ, ਦੇਖੋ ਹਰਖ ਹੈ, ਖੁਸ਼ੀ ਹੈ। ਹਰਖ ਨੂੰ ਅਸੀਂ ਗੁੱਸਾ ਕਹਿੰਦੇ, ਗੁੱਸਾ ਨਹੀਂ ਹੁੰਦਾ, ਹਰਸ਼ ਖੁਸ਼ੀ ਨੂੰ ਕਹਿੰਦੇ ਨੇ। ਗੁੱਸੇ ਦਾ ਜਿੱਥੇ ਹੁੰਦਾ ਉੱਥੇ ਕ੍ਰੋਧ ਲਫ਼ਜ਼ ਆਉਂਦਾ। ਸਾਡੀ ਪੰਜਾਬੀ 'ਚ ਹਰਖ ਦਾ ਮਤਲਬ ਗੁੱਸਾ ਹੈ, ਹੋਰ ਨਹੀਂ ਕਿਤੇ ਹੈਗਾ। ਕਿਸੇ ਭਾਸ਼ਾ ਦੇ ਵਿੱਚ, ਲਿਖਤੀ ਭਾਸ਼ਾ ਵਿੱਚ ਹਰਖ ਦਾ ਅਰਥ ਕ੍ਰੋਧ ਨਹੀਂ ਹੁੰਦਾ। ਪੰਜਾਬੀ ਵਾਲੇ ਕ੍ਰੋਧ ਕਰਦੇ ਨੇ ਇਹਦਾ ਅਰਥ। ਜੇ ਹੁਣ ਪੰਜਾਬੀ ਵਾਲਾ ਹਰਖ ਕਰ ਲਈਏ ਤਾਂ ਪੱਟੀ ਮੇਸ ਹੋ ਜੂ ਸਾਰੇ ਕਹਾਣੀ ਦੀ। ਉਹ ਪੰਜਾਬੀ ਨਹੀਂ ਹੈ ਬੋਲੀ ਇਹ। ਪੰਜਾਬੀ ਵਿੱਚ ਬਹੁਤ ਲਫ਼ਜ਼ਾਂ ਦੇ ਉਲਟੇ ਅਰਥ ਨੇ।
ਹਰਸ਼ ਲਫ਼ਜ਼ ਹੈ, ਹਰਸ਼ ਦਾ ਖੁਸ਼ੀ ਹੈ। ਜੇ ਜਵਾਬ ਆਈ ਜਾਂਦੇ ਸਵਾਲਾਂ ਦੇ, ਖੁਸ਼ੀ ਵੀ ਅੰਦਰ ਵਧੀ ਜਾਂਦੀ ਹੈ ਉਹਨਾਂ ਦੀ।
ਬਾਣੀ 'ਚ ਵੀ ਹਰਖ ਸੋਗ ਤੇ ਰਹੇ ਨਿਆਰੇ, ਹਰਖ ਖੁਸ਼ੀ ਹੈ।
ਹਾਂ, ਹਰਖ ਸੋਰਗ ਹੁੰਦਾ ਹੈ, ਬਾਣੀ ਦੇ ਵਿੱਚ ਵੀ ਇਹੀ ਹੈ, Gurbani 'ਚ ਵੀ ਹਰਖ ਹੋਈ ਹੈ, ਇੱਥੇ ਵੀ ਹੈ। ਕ੍ਰੋਧ ਜਿਹੜਾ ਹੈ ਗੁੱਸਾ ਹੁੰਦਾ, ਹਰਖ ਗੁੱਸਾ ਨਹੀਂ ਹੁੰਦਾ, ਉਹ ਤਾਂ ਖੁਸ਼ੀ ਹੁੰਦੀ ਹੈ। ਖੁਸ਼ੀ ਨਾਲ ਭਰੇ ਹੋਏ ਨੇ ਵੀ ਲੈ ਵੀ ਯਾਦ ਆ ਸਾਰੇ। ਦੇਖੋ ਦੋ ਹੱਥੀ ਲੱਡੂ ਨੇ ਉਹਨਾਂ ਦੇ, ਜੇ ਕਿਤੇ ਨਹੀਂ ਸਵਾਲ ਆਏ ਤਾਂ ਇਹ ਜਿੱਤ ਗਏ, ਜਵਾਬ ਨਾ ਮਿਲੇ ਇਹ ਜਿੱਤ ਗਏ, ਜੇ ਸਾਰੇ ਸਾਲਾਂ ਸਵਾਲਾਂ ਦੇ ਜਵਾਬ ਮਿਲ ਗਏ ਤਾਂ ਵੀ ਇਹ ਜਿੱਤ ਗਏ। ਤੇ ਦੋ ਹੱਥੀ ਲੱਡੂ ਨੇ ਉਹਨਾਂ ਦੇ। ਫਿਰ ਊਂ ਤਰ ਗਏ, ਜੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਫਿਰ ਊਂ ਤਰ ਗਏ, ਆਪ ਉਹੋ ਜਿਹੇ ਬਣ ਗਏ। ਜਿਨ ਜਾਣਿਆ ਸੋ ਤਿਸੀ ਜਿਹਾ, ਜਿਹਨੇ ਉਹ ਉਹਦੇ ਵਾਲਾ ਗਿਆਨ ਜਾਣ ਲਿਆ ਉਹਦੇ ਇੱਕੋ ਜਿਹੇ ਹੋ ਗਏ। ਫਿਰ ਦੇਵਤਿਆਂ ਨੂੰ ਤਾਂ ਫਿਰ ਵੀ ਉੱਤੇ ਨੂੰ ਹੁੰਦੇ ਜਾਂਦੇ ਨੇ, ਜੇ ਗਿਆਨ ਦੇਵਤਿਆਂ ਨੂੰ ਤਾਂ ਫਿਰ ਵੀ ਤਾਂ ਹੁੰਦੇ ਜਾਂਦੇ ਨੇ। ਰਾਖਸ਼ ਰਾਜ ਆਪਣਾ ਆਪ ਛੱਡਦੇ ਨੇ, ਰਾਖਸ਼ ਰਾਜੀ ਹੋ ਕੇ ਰਾਜ ਛੱਡਦੇ ਨੇ, ਕਹਿੰਦੇ ਹੁਣ ਰਾਜ ਨਹੀਂ ਕਰਨਾ, ਰਾਜੀ ਹੋ ਕੇ ਛੱਡਦੇ ਨੇ ਰਾਜ ਆਪਣੇ ਆਪ। ਦੇਵਤੇ ਫਿਰ ਪੈਂਦੇ ਨੇ, ਜਦ ਜੰਗ ਜਿੱਤੀ ਜਾਣੀ ਹੈ ਨਾ, ਅਸਲ 'ਚ ਰਾਖਸ਼ ਬ੍ਰਹਮ ਗਿਆਨੀ ਬਣ ਜਾਣੇ ਨੇ। ਉਹ ਕਹਿੰਦੇ ਅਸੀਂ ਰਾਜ ਨਹੀਂ ਕਰਨਾ, ਇਹਨਾਂ ਨੂੰ ਕਰ ਲੈਣ ਦਿਓ ਦੇਵਤਿਆਂ ਨੂੰ। ਇਹ ਉੱਪਰ ਇਹਨਾਂ ਦਾ ਡੰਡਾ ਰਹਿੰਦਾ ਉਹਨਾਂ ਤੇ, ਇਹ ਤਾਂ ਉੱਪਰ ਉਹਨਾਂ ਦੇ ਡੰਡਾ ਰੱਖਦੇ ਨੇ ਵੀ ਰਾਜ ਇਹੀ ਕਰਨ, ਅਸੀਂ ਹੈਗੇ ਬੈਠੇ, ਕੋਈ ਨਹੀਂ, ਸੇਵਾ ਹੀ ਕਰਨੀ ਇਹਨਾਂ ਨੇ ਰਾਜ ਵਾਲੇ ਨੇ। ਜੇ ਪਬਲਿਕ ਸਿਆਣੀ ਹੋਵੇ ਤਾਂ ਰਾਜ ਤਾਂ ਰਾਜ ਵਾਲੇ ਤਾਂ ਚਪੜਾਸੀ ਨੇ ਇਹਨਾਂ ਦੇ, ਜਿਹਨੇ ਮਿਨਿਸਟਰ ਨੇ ਚਪੜਾਸੀ ਨੇ। ਫਿਰ ਪਬਲਿਕ ਇਹ ਨਹੀਂ ਸਿਆਣੀ ਹੈ, ਪਬਲਿਕ ਮੂਰਖ ਅੰਧਘੋਰ ਹੈ, ਪਬਲਿਕ ਦੇ ਵਿੱਚ ਲੋਭ ਹੈ, ਇੱਕ ਦੂਏ ਦਾ ਹੱਕ ਖਾਣਾ ਚਾਹੁੰਦੇ ਨੇ। ਉਹਨਾਂ ਨੂੰ ਤਾਂ ਮੌਜ ਹੈ ਉਤਲਿਆਂ ਨੂੰ ਤਾਂ, ਉਹ ਜੇ ਬਿੱਲੀਆਂ ਲੜਨਗੀਆਂ ਤਾਂ ਹੀ ਬਾਂਦਰ ਰੋਟੀ ਖਾਊਗਾ। ਇਹ ਤਾਂ ਬਿੱਲੀਆਂ ਮੋ ਲੜਦੇ ਨੇ, ਪਬਲਿਕ ਤਾਂ ਬਿੱਲੀਆਂ ਮੋ ਲੜਦੀ ਹੈ ਤੇ ਮਿਨਿਸਟਰ ਬਾਂਦਰ ਨੇ, ਦੋਹਾਂ ਦੀ ਰੋਟੀ ਖਾਈ ਜਾਂਦੇ ਨੇ। ਮਿਨਿਸਟਰਾਂ ਨੂੰ ਰੌਲਾ ਪਾਈ ਜਾਂਦੇ ਨੇ, ਉਹ ਚੁੱਪ ਕਰਕੇ ਕੰਨ ਵਲੇਟ ਕੇ ਸੁਣੀ ਜਾਂਦੇ ਨੇ, ਉਹਨੂੰ ਪਤਾ ਮੂਰਖ ਨੇ, ਬੋਲੀ ਜਾਂਦੇ ਪਏ, ਬੋਲੀ ਜਾਣ, ਰੋਟੀ ਤਾਂ ਦੋਹਾਂ ਦੀ ਆਪ ਖਾ ਜਾਂਦੇ ਨੇ ਉਹ। ਇਹ ਬੋਲੇ ਲੈਂਦੇ ਨੇ, ਹੋਰ ਤਾਂ ਕੁਝ ਨਹੀਂ। ਇਹ ਨਹੀਂ ਸੋਚਦੇ ਵੀ ਅਸੀਂ ਦੂਏ ਦਾ ਹੱਕ ਖਾਂਦੇ ਹਾਂ, ਦੂਆ ਕਹਿੰਦਾ ਮੈਂ ਇਹਦਾ ਖਾ ਜਾਂ, ਵੀ ਅਸੀਂ ਸਾਡੀ ਲੜਾਈ ਤੋਂ ਤਾਂ ਇਹ ਖਾ ਗਏ ਸਭ ਕੁਝ, ਆਪਣੀ ਲੜਾਈ ਨਹੀਂ ਹਟਾ ਸਕਦੇ ਇਹ ਲੋਕ। ਜਿੰਨਾ ਚਿਰ ਪਬਲਿਕ ਆਪਣੀ ਲੜਾਈ ਨਹੀਂ ਹਟਾਉਂਦੀ ਸਮਝਦਾਰ ਹੋ ਕੇ, ਇਹ ਇਦਾਂ ਹੀ ਲੁੱਟੇ ਕੁੱਟੇ ਹੀ ਜਾਂਦੇ ਰਹਿਣਗੇ। ਪਬਲਿਕ ਇਹ ਲੁੱਟੀ ਕੁੱਟੀ ਜਾਂਦੀ ਰਹੂਗੀ। ਉਹਨਾਂ ਨੂੰ ਤਾਂ ਮੌਜ ਆ, ਉਹਨਾਂ ਨੇ ਜ਼ਰੂਰ ਇਹਨਾਂ ਨੂੰ ਸਮਝਾਉਣਾ ਪਾਗਲਾਂ ਨੂੰ।
ਪਾਗਲਾਂ ਨੂੰ ਰਾਜਾ ਨਹੀਂ ਸਮਝਾਉਂਦਾ ਹੁੰਦਾ। ਰਾਜੇ ਦੇ ਨੱਥ ਪੈ ਜੂ, ਜੇ ਪਾਗਲ ਸਮਝ ਗਏ ਰਾਜੇ ਦੇ ਨੱਥ ਪੈ ਜੂਗੀ। ਐਡੇ ਮੂਰਖ ਨਹੀਂ ਹੁੰਦੇ ਰਾਜੇ। ਪਾੜੋ ਦੇ ਰਾਜ ਕਰੋ, ਪਾੜਨ ਦੀ ਲੋੜ ਤਾਂ ਤੁਹਾਨੂੰ ਤਾਂ ਪਵੇ ਜੇ ਆਪਣਾ ਫਟੇ ਹੋਵੋ। ਅੱਗੇ ਸਿੱਖਾਂ ਨੂੰ ਜੀ ਕਾਂਗਰਸ ਪਾੜਦੀ ਹੈ, ਤੁਹਾਨੂੰ ਪਾੜਨ ਦੀ ਲੋੜ, ਫਟੇ ਤੁਸੀਂ ਆਪੇ ਹੋਏ ਹੋ। ਪਾੜਨ ਦੀ ਲੋੜ ਉਹਨੂੰ ਹੈ ਜਿਹੜੇ ਜੁੜੇ ਹੋਣ, ਜਿਹੜੇ ਜੁੜੇ ਹੀ ਨਹੀਂ ਹੋਏ ਉਹਨੂੰ।